ਮਾਮਲਾ ਲੁਧਿਆਣਾ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਬੀਤੀ ਦੇਰ ਰਾਤ ਇੱਕ RESTAURANT ਦੇ ਵਿੱਚ ਕਾਫੀ ਵੱਡਾ ਹੰਗਾਮਾ ਹੋਇਆ। ਕੁਝ ਨੌਜਵਾਨ ਜਿਹੜੇ ਨੇ RESTAURANT ਦੇ ਵਿੱਚ ਆਉਂਦੇ ਨੇ ਤੇ ਜਿਸ ਵੇਲੇ ਬਿੱਲ ਦੇਣ ਦੀ ਵਾਰੀ ਆਉਂਦੀ ਹੈ ਤਾਂ ਉਸ ਵੇਲੇ ਇਹਨਾਂ ਨੌਜਵਾਨਾਂ ਦੇ ਵੱਲੋਂ ਪੂਰੇ RESTAURANT ਦੇ ਵਿੱਚ ਵੱਡਾ ਹੰਗਾਮਾ ਕਰ ਦਿੱਤਾ ਜਾਂਦਾ ਹੈ। ਇੰਨਾ ਹੀ ਨਹੀਂ, ਸ਼ੈਫ ਦੇ ਨਾਲ, ਮੈਨੇਜਰ ਦੇ ਨਾਲ, ਸਟਾਫ ਦੇ ਨਾਲ ਵੀ ਜਿਹੜੀ ਹੈ ਕਾਫੀ ਜ਼ਿਆਦਾ ਕੁੱਟਮਾਰ ਕਰ ਦਿੱਤੀ ਜਾਂਦੀ ਹੈ ਤੇ ਜਿਸ ਦੇ ਮਗਰੋਂ ਇਹ ਨੌਬਤ ਆ ਜਾਂਦੀ ਹੈ ਕਿ ਪੂਰੇ ਸਟਾਫ ਨੂੰ ਜਿਹੜਾ ਹੈ ਹਸਪਤਾਲ ਦੇ ਵਿੱਚ ਦਾਖਲ ਕਰਵਾਉਣਾ ਪੈਂਦਾ ਹੈ। ਤਾਂ ਦੱਸ ਦਈਏ ਕਿ ਮਾਮਲਾ ਜਿਹੜਾ ਹੈ ਰੇਕੀ ਸਿਨੇਮਾ ਚੌਂਕ ਦੇ ਵਿੱਚ ਬਣੇ ਮਚਾਨ RESTAURANT ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਦੇਖਿਆ ਗਿਆ ਕਿ ਬੀਤੀ ਦੇਰ ਰਾਤ ਕਾਫੀ ਵੱਡਾ ਹੰਗਾਮਾ ਹੋਇਆ। ਕੁਝ ਨੌਜਵਾਨ ਜਿਹੜੇ ਨੇ RESTAURANT ਦੇ ਵਿੱਚ ਆਏ ਸੀ ਤੇ ਜਿਸ ਵੇਲੇ ਬਿੱਲ ਦੇਣ ਦੀ ਵਾਰੀ ਆਈ ਤਾਂ ਉਸ ਵੇਲੇ ਮੈਨੇਜਰ ਤੇ ਸਟਾਫ ਦੇ ਨਾਲ ਕਾਫੀ ਜ਼ਿਆਦਾ ਕੁੱਟਮਾਰ ਕਰ ਦਿੱਤੀ ਗਈ ਤੇ ਜਿਸ ਦੇ ਮਗਰੋਂ ਸਟਾਫ ਜਿਹੜਾ ਜ਼ਖਮੀ ਹੋ ਗਿਆ ਤਾਂ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤੇ ਇਹ ਵੀ ਦੱਸ ਦਈਏ ਕਿ ਜਿਹੜੇ ਸ਼ੈਫ ਸੀ ਉਹਨਾਂ ਦੇ ਵੱਲੋਂ ਵੀ ਬਿਆਨ ਦਿੱਤਾ ਗਿਆ ਕਿ ਉਹਨਾਂ ਦੀ ਨੱਕ ਤੋੜ ਦਿੱਤੀ ਗਈ ਕੜੇ ਦੇ ਨਾਲ, ਜਿਹੜਾ ਉਹਨਾਂ ਦੇ ਨੱਕ ਦੇ ਉੱਪਰ, ਇਸ ਦੇ ਨਾਲ ਹੀ ਸਿਰ ਦੇ ਉੱਪਰ ਕਾਫੀ ਜ਼ਿਆਦਾ ਵਾਰ ਕੀਤੇ ਗਏ। ਤੇ ਇਹ ਪੂਰੇ ਮਾਮਲੇ ਦੇ ਮਗਰੋਂ ਦੋ ਨੌਜਵਾਨ ਜਿਹੜੇ ਨੇ ਮੌਕੇ ਤੋਂ ਫਰਾਰ ਹੋ ਗਏ, ਜਦਕਿ ਦੋ ਜਿਹੜੇ ਨੇ ਸਟਾਫ ਦੇ ਵੱਲੋਂ ਉੱਥੇ ਹੀ ਫੜ ਲਿੱਤੇ ਗਏ ਤੇ ਥਾਣਾ ਕੋਤਵਾਲੀ ਦੀ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਲਗਾਤਾਰ ਹੀ ਕਾਰਵਾਈ ਕੀਤੀ ਜਾ ਰਹੀ ਹੈ। ਗੱਲ ਕੀਤੀ ਜਾਏ ਤਾਂ ਇੱਕ ਨੌਜਵਾਨ ਦਾ ਇਸ ਵਿਚਾਲੇ ਇਹ ਕਹਿਣਾ ਸੀ ਕਿ ਦੋ ਮੁੰਡੇ ਜਿਹੜੇ ਨੇ ਆਪਸ ਦੇ ਵਿੱਚ ਬਿੱਲ ਦੇਣ ਨੂੰ ਲੈ ਕੇ ਲੜ ਰਹੇ ਸੀ ਤੇ ਲੜਾਈ ਜਿਹੜੀ ਹੈ ਇੰਨੀ ਜ਼ਿਆਦਾ ਵੱਧ ਗਈ ਕਿ ਸਟਾਫ ਦੇ ਨਾਲ ਵੀ ਉਹਨਾਂ ਦੇ ਵੱਲੋਂ ਕੁੱਟਮਾਰ ਕੀਤੀ ਗਈ। ਤਾਂ ਹੁਣ ਕਿਸ ਵੇਲੇ ਪੁਲਿਸ ਦੇ ਵੱਲੋਂ ਇਹਨਾਂ ਨੂੰ ਕਾਬੂ ਕੀਤਾ ਜਾਏਗਾ, ਇਹ ਦੇਖਣਾ ਹੋਏਗਾ। ਪਰ ਕੁੱਲ ਮਿਲਾ ਕੇ ਬੀਤੀ ਦੇਰ ਰਾਤ ਲੁਧਿਆਣਾ ਦੇ ਮਚਾਨ RESTAURANT ਦੇ ਵਿੱਚ ਕਾਫੀ ਵੱਡਾ ਹੰਗਾਮਾ ਹੋਇਆ, ਜਿੱਥੇ ਕੁਝ ਨੌਜਵਾਨ ਜਿਹੜੇ ਨੇ ਉਹਨਾਂ ਦੇ ਵੱਲੋਂ ਸਟਾਫ ਦੇ ਨਾਲ ਕਾਫੀ ਜ਼ਿਆਦਾ ਕੁੱਟਮਾਰ ਕੀਤੀ ਗਈ।